ਸੋ ਹੁਣ H1B extension ਦਾ ਜਿਹੜਾ ਰੌਲਾ ਆ ਨਾ, ਉਹ ਥੋੜਾ ਜਿਹਾ ਆਪਾਂ ਦੱਸਦੇ ਜਾਈਏ। ਉਹਦਾ ਹੁਣ ਇਹ ਮਤਲਬ ਹੋ ਗਿਆ ਵੀ H1B extension ਕਰਾਉਣ ਦੇ ਲਈ ਜਿਹੜੀਆਂ ਮੈਂਡੇਟੋਰੀ ਕਰ ਦਿੱਤੀ ਗਈ ਆ ਇੰਟਰਵਿਊਜ਼। ਸੋ ਜਦੋਂ ਵੀ ਹੁਣ ਜਿੰਨੇ ਵੀ ਲੋਕ ਇੱਥੇ H1B ਦੇ ਉੱਤੇ ਹੈਗੇ ਆ, ਉਹਨਾਂ ਸਾਰਿਆਂ ਨੂੰ ਆਪਣੇ ਵਾਪਸ ਮੁਲਕ ਦੇ ਵਿੱਚ ਜਾਣਾ ਜਿਹੜਾ ਉਹ ਪਿਆ ਕਰੂਗਾ। ਉੱਥੇ ਜਾਣਗੇ ਤਾਂ ਉੱਥੇ ਜਾ ਕੇ ਦੁਬਾਰਾ ਇੰਟਰਵਿਊ ਹੋਊਗੀ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਵੀਜ਼ਾ ਸਟੈਂਪ ਹੋਊਗਾ ਤੇ ਦੁਬਾਰਾ ਤੁਸੀਂ ਵਾਪਸ ਆ ਸਕਦੇ ਆ। ਇਹੀ ਕੰਮ ਇਹਨਾਂ ਨੇ ਸਟੂਡੈਂਟ ਵੀਜ਼ੇ ਲਈ ਵੀ ਕਰ ਦਿੱਤਾ ਆ। F1 ਵੀਜ਼ੇ ਦੇ ਲਈ ਵੀ ਇਹਨਾਂ ਨੇ ਇਹ ਜਿਹੜੀ ਐਕਸਟੈਂਸ਼ਨ ਪਾਲਿਸੀ ਆ, ਉਹ ਵਰਕ ਜਿਹੜਾ ਇੱਕ ਹਿਸਾਬ ਦੇ ਨਾਲ ਜਿਹੜਾ ਰੀਨਿਊਅਲ ਐਕਸਟੈਂਸ਼ਨ ਆ, ਉਹਦੇ ਲਈ ਹੁਣ ਤੁਹਾਨੂੰ ਇਹ ਮੁਲਕ ਨੂੰ ਛੱਡ ਕੇ ਜਾ ਕੇ ਵਾਪਸ ਆਪਣੇ ਮੁਲਕ 'ਤੇ ਜਾ ਕੇ ਤੇ ਉੱਥੇ ਜਾ ਕੇ ਤੁਹਾਨੂੰ ਦੁਬਾਰਾ ਜਿਹੜਾ ਆ ਉਹ ਇੰਟਰਵਿਊ ਜਿਹੜੀ ਉਹ ਕਰਵਾਉਣੀ ਪੈ ਜਿਹੜੀ ਉਹ ਪਿਆ ਕਹੂਗੀ, ਪੈ ਸਕਦੀ ਨਹੀਂ ਆ ਵੀ ਹੁਣ ਕਰਨੀ ਪਿਆ ਕਰੂਗੀ। ਸਤੰਬਰ ਮਹੀਨੇ ਤੋਂ ਇਹ ਚੀਜ਼ ਜਿਹੜੀ ਉਹ ਲਾਗੂ, ਸਤੰਬਰ ਕੇ ਅਕਤੂਬਰ ਸੀਗਾ ਹਰਜੋਤ ਸਿੰਘ ਜੀ?
ਸਤੰਬਰ ਤੋਂ।
ਸਤੰਬਰ ਤੋਂ। ਸੋ ਬਿਲਕੁਲ ਮਹੀਨੇ ਬਾਅਦ ਤੋਂ ਹੁਣ ਤੁਸੀਂ ਹਿਸਾਬ ਲਾ ਲਓ ਵੀ ਸਤੰਬਰ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀਆਂ ਵੀ ਐਕਸਟੈਂਸ਼ਨਾਂ ਆ ਰਹੀਆਂ, ਉਸ ਤੋਂ ਬਾਅਦ ਚ ਉਹਨਾਂ ਸਾਰਿਆਂ ਨੂੰ ਮੁਲਕ ਇੱਕ ਵਾਰੀ ਅਮਰੀਕਾ ਛੱਡਣਾ ਪਊਗਾ, ਆਪਣੇ ਮੁਲਕ ਜਾਣਾ ਪਊਗਾ, ਉੱਥੇ ਸਟੈਂਪ ਲਵਾ ਕੇ ਫਿਰ ਦੁਬਾਰਾ ਜਿਹੜਾ ਉਹ ਵਾਪਸ ਜਿਹੜਾ ਆਉਣਾ ਪਊਗਾ।
ਸਤੰਬਰ 2 ਤੋਂ।
ਸੋ ਇਹਦੇ ਕਰਕੇ ਜਿਹੜਾ ਹਰਜੋਤ ਸਿੰਘ ਜੀ ਇੱਕ ਤਰੀਕਾ ਹੀ ਹੁੰਦਾ ਆ ਵੀ ਚੀਜ਼ਾਂ ਨੂੰ ਕਿੱਦਾਂ ਸਲੋ ਡਾਊਨ ਕਰਨਾ, ਕਿੱਦਾਂ ਜਿਹੜੀਆਂ ਇਹਨਾਂ ਚੀਜ਼ਾਂ ਨੂੰ, ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਇੱਕ ਹਿਸਾਬ ਦੇ ਨਾਲ ਮੈਨੂਪਲੇਟ ਵੀ ਇੱਕ ਹਿਸਾਬ ਦੇ ਨਾਲ ਕੀਤਾ ਜਾਂਦਾ ਆ, ਅਮਰੀਕਨ ਜੌਬਸ ਨੂੰ ਮੋਹਰੇ ਜਿਹੜਾ ਉਹ ਰੱਖਣ ਦੇ ਲਈ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਹੋ ਰਹੀਆਂ ਆ। ਸੋ ਇਹ ਹੁਣ ਇਸ ਟਾਈਮ ਇਹਦੇ ਨਾਲ H1B ਬਹੁਤ ਸਾਰੇ ਲੋਕ ਤੰਗ ਪਰੇਸ਼ਾਨ ਹੋਣਗੇ, ਕਹਿਣਗੇ ਯਾਰ ਕੌਣ ਆਈ ਜਾਵੇ ਜਾਈ ਜਾਵੇ, ਦਫਾ ਕਰੋ ਇੱਕ ਪਾਸੇ ਜਿਹੜਾ ਉਹ।
ਹੁਣ ਕਈ ਵਿਆਹੇ ਆ, ਦੋ ਤਿੰਨ ਨਿਆਣੇ ਆ, ਉਹਨਾਂ ਨੇ ਜੇ ਪੰਜ ਜਾਣਿਆਂ ਨੂੰ ਜਾਣਾ ਪਊ, ਕਿੰਨਾ ਉਹਨਾਂ ਦਾ ਖਰਚਾ ਹੋਊ, ਰਾਈਟ?
ਹਾਂਜੀ, ਨਹੀਂ ਉਹ ਤਾਂ ਫਿਰ ਹੁਣ ਹੈ ਹੀ ਆ। ਉਹ ਫਿਰ ਕਹਿੰਦੇ ਵੀ H1 ਦੇ ਉੱਤੇ ਤਨਖਾਹ ਵੀ ਤਾਂ ਸੋਹਣੀ ਮਿਲਦੀ ਹੈ ਨਾ, ਇਹ ਅਮਰੀਕਾ ਵਾਲੇ ਤੇ ਇਹ ਕਹਿੰਦੇ ਆ ਨਾ ਵੀ ਫਿਰ ਤੁਸੀਂ ਹੁਣ ਜਾਓ ਵਾਪਸ ਤੇ ਉੱਥੇ ਜਾ ਕੇ ਜਿਹੜੀ ਐਕਸਟੈਂਸ਼ਨ ਆ ਉਹ ਲਵਾ ਕੇ ਆਓ। ਇਹ ਭਲਾ ਹਰਜੋਤ ਸਿੰਘ ਜੀ, ਇਹ ਸਾਰੇ H1B ਵਾਲਿਆਂ ਲਈ ਕਰ ਦਿੱਤਾ, ਇਰਰਿਸਪੈਕਟਿਵ ਇੰਡੀਆ ਤੋਂ ਜਾਂ ਚਾਈਨਾ ਤੋਂ ਜਾਂ ਕਿਸੇ ਹੋਰ ਮੁਲਕ ਤੋਂ ਆ?
ਜੇ ਇਹ ਸਾਰਿਆਂ ਲਈ ਆ।
ਸਾਰਿਆਂ ਲਈ ਆ। ਸੋ H1B extension ਦੇ ਲਈ, ਸੋ ਜਿਹੜੇ ਵੀ ਮੁਲਕ ਤੋਂ ਤੁਸੀਂ ਆਏ ਆ, ਜੇ H1B ਤੁਹਾਡਾ ਹੈਗਾ ਤੇ ਜੇ ਤੁਸੀਂ ਉਸ ਨੂੰ ਐਕਸਟੈਂਡ ਕਰਾਉਣਾ, ਤੁਹਾਨੂੰ ਵਾਪਸ ਆਪਣੇ ਮੁਲਕ ਜਾਣਾ ਪੈਣਾ ਤੇ ਉੱਥੇ ਜਾ ਕੇ ਸਟੈਂਪ ਜਿਹੜੀ ਉਹ ਲਗਵਾਉਣੀ ਪਿਆ ਕਰੂਗੀ। ਸੋ ਹਾਲ ਦੀ ਘੜੀ ਇਹ ਜਿਹੜੀ ਨਵੀਂ ਪਾਲਿਸੀ 1 ਸਤੰਬਰ ਤੋਂ ਸ਼ੁਰੂ ਹੋਣ ਜਾ ਰਹੀ ਆ ਤੇ ਇਸ ਦੇ ਵਿੱਚ ਜਿੱਦਾਂ ਮੈਂ ਦੱਸਿਆ ਵੀ ਜਿਹੜੇ ਸਟੂਡੈਂਟ ਵੀਜ਼ੇ ਦੇ ਉੱਤੇ ਆ, F1 ਵਾਲੇ ਆ, ਜੇ ਉਹਨਾਂ ਦਾ ਵੀ ਵੀਜ਼ਾ ਐਕਸਪਾਇਰ ਹੁੰਦਾ ਆ ਤੇ ਉਹ ਅੱਗੇ OPT, CPT, ਇਹ ਥੋੜਾ ਜਿਹਾ ਹੁਣ ਟੈਕਨੀਕਲ ਹੋ ਜਾਊਗਾ, ਇਹ ਆਪਾਂ ਅਟਰਨੀ terkiana ਜੀ ਨੂੰ ਪੁੱਛਾਂਗੇ ਵੀ ਇਹ ਕਿੱਦਾਂ ਜਿਹੜਾ ਉਹ ਵਰਕ ਕਰਦਾ ਹੈ ਉਹਨਾਂ ਸਾਰਿਆਂ ਦੇ ਲਈ। ਸੋ ਉਹ ਥੋੜਾ ਆਪਾਂ ਨੂੰ ਜ਼ਿਆਦਾ ਕਲੀਅਰਲੀ ਇਸ ਦੇ ਵਿੱਚ ਦੱਸਣਗੇ। ਸੋ ਪਰ ਇਹ ਆ ਵੀ ਜਿਹੜੀ ਨਵੀਂ ਪਾਲਿਸੀ ਦੇ ਤਹਿਤ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਇਹਨਾਂ ਨੇ H1B ਦੇ ਉੱਤੇ ਵੀ ਲਗਾਮਾਂ ਜਿਹੜੀਆਂ ਉਹ ਕੱਸ ਦਿੱਤੀਆਂ ਹੈਗੀਆਂ।